ਇਹੀ ਰਸਤਾ ਨਾ ਬਾਬੇ ਬਕਾਲੇ ਨੂੰ, ਇਹ ਵਾਲਾ? ਇਹ ਆ ਜੀ ਬਾਬਾ ਬਕਾਲਾ ਸਾਹਿਬ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਤੇ ਆਹ ਹਿਸਟਰੀ, ਸੰਖੇਪ ਇਤਿਹਾਸ ਪੜ੍ਹੋ ਜੀ ਇਹਨੂੰ। ਇੱਥੇ ਗੁਰਦੁਆਰਾ ਸ਼੍ਰੀ ਤੇਗ ਬਹਾਦਰ ਜੀ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ, ਸ਼੍ਰੀ ਦਰਬਾਰ ਸਾਹਿਬ ਜੀ। ਇਹ ਉਹ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਗੱਦੀ ਤਿਲਕ ਲਗਾਇਆ ਗਿਆ ਸੀ। ਬਸੰਤੀ ਰੰਗ ਤੇ ਕੇਸਰੀ ਰੰਗ। ਤੇ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ। ਇਸ ਸਥਾਨ ਤੋਂ ਹੀ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਦਾ ਡੁੱਬਦਾ ਬੇੜਾ ਲੰਘਾਇਆ ਸੀ। ਇੱਥੇ ਭਾਈ ਮੱਖਣ ਸ਼ਾਹ। ਤੇ ਇੱਕ ਆਹ ਵੀ ਇਤਿਹਾਸ ਬਹੁਤ ਵਧੀਆ ਹੈ ਕਿ ਇੱਥੇ ਜਿਹੜੀ ਸੀ ਗੁਰੂ ਤੇਗ ਬਹਾਦਰ ਜੀ ਦੇ ਦਾਦੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤੇ, ਮਤਲਬ ਜਿਹੜੇ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ। ਮਤਲਬ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦੇ ਦਾਦੀ ਸ਼੍ਰੀ ਹਰਗੋਬਿੰਦ ਸਿੰਘ ਜੀ ਦੇ ਤੇ ਮਾਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਨੀ ਮਾਤਾ ਗੰਗਾ ਨੇ ਪਰਲੋਕ ਗਮਨ ਕੀਤਾ ਸੀ। ਦੇਖੋ ਕਿੰਨਾ ਸੋਹਣਾ ਬਣਾਇਆ ਵਾ। ਆਇਆ ਫਿਰ ਉਹ ਦਿਖਾਉਂਦੇ ਉੱਧਰ। ਤੇ ਉਹ ਤੇ ਜਲ ਦੀ ਸੇਵਾ ਹੁੰਦੀ ਆ, ਉਹ ਜਲ ਦੀ ਸੇਵਾ ਹੋ ਰਹੀ ਹੈ ਜੀ। ਤੇ ਇਹ ਆ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਜੀ, ਉਹ ਸ਼ੀਸ਼ ਮਹਿਲ ਸਾਹਿਬ ਗੁਰਦੁਆਰਾ ਸਾਹਿਬ ਆ ਜੀ, ਤੁਹਾਨੂੰ ਉੱਧਰ ਵੀ ਦਿਖਾਉਂਦੇ ਆ। ਵਾਹਿਗੁਰੂ ਜੀ, ਕਰੋ ਦਰਸ਼ਨ ਜੀ। ਇਹ ਹੈ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਭਾਈ ਮੱਖਣ ਸ਼ਾਹ ਲੁਬਾਣਾ ਜੀ ਵੱਲੋਂ ਧੰਨ ਧੰਨ ਗੁਰੂ ਤੇਗ ਬਹਾਦਰ ਪ੍ਰਗਟ ਤੋਂ ਬਾਅਦ ਇੱਥੇ ਦੀਵਾਨ ਸਜਾਇਆ ਸੀ, ਇੱਥੇ ਦੀਵਾਨ ਸਜਾਇਆ ਸੀ। ਤੇ ਇੱਥੇ ਧੀਰਮਲ ਜੀ ਦੇ ਸਾਥੀ ਸੀਹੇ ਮਸੰਦ ਨੇ ਗੁਰੂ ਜੀ ਉੱਪਰ ਗੋਲੀ ਚਲਾਈ ਸੀ, ਜੋ ਗੁਰੂ ਸਾਹਿਬ ਜੀ ਦਾ ਕੋਈ ਨੁਕਸਾਨ ਕੀਤੇ ਬਿਨਾਂ ਉਹਨਾਂ ਦੀ ਪਗੜੀ ਨੂੰ ਛੂਹ ਕੇ ਲੰਘ ਗਈ ਸੀ। ਤੇ ਮੱਥਾ ਟੇਕਣ ਤੋਂ ਬਾਅਦ ਸਾਰੇ ਪਾਸੇ ਫਿਰ ਉੱਧਰੋਂ ਦੇਗ ਲਈ ਜਾਂਦੀ ਆ। ਤੇ ਇਹ ਆ ਜੀ ਭੋਰਾ ਸਾਹਿਬ, ਇੱਥੇ ਗੁਰੂ ਤੇਗ ਬਹਾਦਰ ਜੀ ਨੇ ਤਪੱਸਿਆ, ਭਗਤੀ ਕੀਤੀ ਸੀ ਅਕਾਲ ਪੁਰਖ ਦੀ, 26 ਸਾਲ 9 ਮਹੀਨੇ 13 ਦਿਨ। ਤੇ ਇਹ ਆ ਜੀ ਸ਼ੀਸ਼ ਮਹਿਲ।
ਤੇ ਆਹ ਭੋਰਾ ਸਾਹਿਬ ਆ ਜੀ, ਇਹਦੀ ਇਮਾਰਤ ਜਿਹੜੀ ਆ 9 ਮੰਜ਼ਲੀ ਬਣਾਈ ਗਈ ਆ। ਇੱਥੇ ਗੁਰੂ ਤੇਗ ਬਹਾਦਰ ਜੀ ਸਪੁੱਤਰ ਸੰਤ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਾਦੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੀ ਸੁਪੁੱਤਨੀ ਸ਼੍ਰੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ ਸੀ। ਮਾਤਾ ਗੰਗਾ ਜੀ ਨੇ ਵਰ ਵੀ ਦਿੱਤਾ ਸੀ ਤੇ ਤੁਸੀਂ ਕਮੈਂਟਾਂ 'ਚ ਦੱਸਣਾ ਕਿਹਨਾਂ ਨੂੰ ਵਰ ਦਿੱਤਾ ਸੀ। ਇਹ ਆ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਚਲਿਏ, ਇੱਧਰ ਵੀ ਗੁਰਦੁਆਰਾ ਸਾਹਿਬ ਹੈਗਾ ਕੋਈ, ਹੈ ਨਾ? ਲਓ ਜੀ, ਮਾਰਕੀਟ ਵੇਖ ਤੇ ਮੌਸਮ ਵੀ ਕਿੰਨਾ ਸੋਹਣਾ ਅੱਜ। ਉਹ ਆ ਗੁਰਦੁਆਰਾ ਸਾਹਿਬ ਓਏ, ਇੱਧਰ ਦੀ ਹੋ ਜਾ। ਇਹ ਆ ਜੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ।
ਹੁੰਦੇ ਫੋਟੋ ਖਿੱਚਣ ਨਹੀਂ, ਵੀਡੀਓ ਬਣਾਉਂਦੇ ਸੀ।
ਹਾਂ, ਹਾਂ, ਹਾਂ। ਵਧੀਆ। ਇਹ ਆ ਗੁਰਦੁਆਰਾ ਛੇਵੀਂ ਪਾਤਸ਼ਾਹੀ ਨਾ। ਚਲਿਏ। ਗੁਰਦੁਆਰਾ ਛੇਵੀਂ ਪਾਤਸ਼ਾਹੀ। ਸਾਹਮਣੇ ਲੰਗਰ ਹਾਲ ਆ ਜੀ। ਜ਼ਰੂਰ ਆਇਓ, ਮੱਥਾ ਟੇਕ ਕੇ ਜਾਇਓ। ਇਹ ਹੈ ਜੀ ਮੱਖਣ ਸ਼ਾਹ ਲੁਬਾਣਾ ਨਿਵਾਸ ਰੁਕਣ ਨੂੰ, ਤੇ ਆਹ ਬਿਲਡਿੰਗ ਇਮਾਰਤ ਬਣਦੀ ਪਈ ਆ। ਤੇ ਉਹ ਜੀ ਇੱਥੇ ਗੱਡੀਆਂ ਖੜ੍ਹੀਆਂ ਕਰ ਸਕਦੇ ਹੋ ਤੇ ਥੱਲੇ ਉਹ ਦੇਖੋ ਮੋਟਰਸਾਈਕਲ, ਸਕੂਟਰ। ਭਾਜੀ ਨੂੰ ਕੋਈ ਜ਼ਰੂਰੀ ਫੋਨ ਆਇਆ ਵਾ, ਇੱਥੇ ਮੋਟਰਸਾਈਕਲ ਲਾ ਸਕਦੇ ਆ। ਤੇ ਆਪਾਂ ਦਰਸ਼ਨ ਕਰ ਲਏ, ਹੁਣ ਚਲੀਏ ਯਾਰ ਆਪਾਂ। ਆਪਾਂ ਬਹੁਤ ਦੂਰ ਜਾਣਾ ਸਾਡੇ ਘਰ ਨੂੰ। ਮੈਂ ਉਹਨਾਂ ਬਾਈਕ ਲੈ ਕੇ ਓਏ। ਚਲੋ ਜੀ, ਬਾਏ, ਟਾਟਾ ਟਾਟਾ। ਟਾਟਾ ਕਿਹਾ ਮੈਂ।